ਹੁਣ ਮੈਨੂੰ ਤਾਂ ਬਈ
ਉਧਰਲੇ ਪਾਸੇ ਡਾਂਜਰ ਬਹੁਤ ਤਗੜਾ ਖੇਡਿਆ ਮੇਰੇ ਵੀਰ, ਇੱਕ ਤਾੜੀ ਮਾਰ ਦੋ ਮੁੰਡੇ ਲਈ। ਯੂ ਐਸ ਏ ਲਈ ਮੇਰੇ ਵੀਰ ਬੈਸਟ ਜਾਰੀ ਹੈ ਨਾਲ
ਕੱਲ ਵੱਡੀ ਆ ਰਹੀ ਗੱਲ ਬਾਬੇ ਨਾਨਕ ਤੇ ਛੱਡੀ ਹੈ। ਉਧਰਲੇ ਪਾਸੇ ਇੱਕ ਮਾਰ ਦੋ ਤਾੜੀ ਵੀਰੇ ਜ਼ੋਰ ਨਾਲ। ਬਹੁਤ ਵੱਡੀ ਗੱਲ ਹੁੰਦੀ ਬਈ ਗੱਡੀ ਖਿੱਚਣੀ।
ਧੰਨ ਵਾਹਿਗੁਰੂ। ਦੀਨਾ ਤਾਪ ਨਿਵਾਰਨ ਹਾਰਾ, ਦੁਖਨ ਦਸ ਰਾਸ, ਤਾ ਕੋ ਗੋਬਿੰਦ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਭਗਵਤੀ ਸਹਾਇ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੈ ਸੁਖ ਜਾਏ। ਤੇਗ ਬਹਾਦਰ ਸਿਮਰਿਏ ਗੁਰੂ ਆਵੈ ਧਾਇ। ਸਭ ਥਾਈ ਹੋਣਾ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਣਾ ਸਹਾਇ। ਦਸਵਾਂ ਪਾਤਸ਼ਾਹ ਦੀ ਜੋਤ ਗੁਰੂ ਗ੍ਰੰਥ ਸਾਹਿਬ ਦੇ ਪਾਠ ਪਿਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਵਾਹਿਗੁਰੂ ਭੇਟ ਕੀਤਾ, ਤਿਨਾਂ ਪਿਆਰਿਆਂ ਕਰਨ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਤਖਤ ਬੰਦ ਬੰਦ ਕਟਾਏ, ਕੁੱਟੀਆਂ ਲਈਆਂ, ਚਰਖਿਆਂ ਤੇ ਚੜੇ, ਆਰੇ ਨਾ ਚੜਾਏ ਗਏ, ਗੁਰਦੁਆਰੇ ਵਾਲੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿੱਖ ਕੇ ਸੰਗ ਨਿਭਾਇਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਪੰਜਾਂ ਤਖਤਾਂ, ਸੌ ਗੁਰਦੁਆਰਿਆਂ, ਗੁਰਧਾਮਾਂ, ਨਿਸ਼ਾਨਾਂ, ਝੰਡਿਆਂ ਬੁੰਗਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਪ੍ਰਥਮੈ ਸਮੂਹ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਪਵਿੱਤਰ ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਭ ਸੁਖ ਹੋਏ, ਜਹਾਂ ਜਹਾਂ ਖਾਲਸਾ ਸਾਹਿਬ ਤਾਂ ਤਾਂ ਰੱਛਾ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ।
ਹੁਣ ਮੈਨੂੰ ਤਾਂ ਬਈ ਹੁਣ ਮੈਨੂੰ ਤਾਂ ਬਈ ਭਾਸ਼ਾ ਨਹੀਂ ਆਉਂਦੀ ਇਹਨਾਂ ਦੀ ਗੱਲ। ਬਾਈ ਜੋਸ਼ੀ, ਕਿਵੇਂ ਭਰਾ ਵੀਰੇ? ਠੀਕ ਆ। ਅੱਜ ਕਿਹੜੀ ਟੀਮ 'ਚ ਖੇਡਣਾ ਫਿਰ?
ਲੁਧਿਆਣਾ ਸਿਟੀ।
ਲੁਧਿਆਣਾ ਸਿਟੀ 'ਚ, ਠੀਕ ਆ। ਜੋਸ਼ੀ ਭਾਈ ਲੈ ਕੇ ਫਿਰ?
ਹਾਂਜੀ ਹਾਂਜੀ।
ਕੋਚ ਸਾਹਿਬ ਹੈ?
ਹਾਂਜੀ।
ਠੀਕ ਆ। ਹੋਰ ਸੈੱਟ ਆ? ਹੁਣ ਤੱਕ ਕਿੱਥੇ ਕਿੱਥੇ ਖੇਡ ਲਿਆ ਫਿਰ? ਦੱਸ ਫਿਰ। ਤੇਰੇ ਉਹ ਲੱਕ ਹੋਵੇ, ਕੋਈ ਚੱਕਰ ਨਹੀਂ ਜਾਣ, ਕੋਈ ਚੱਕਰ ਨਹੀਂ। ਹੋਰ
ਖੇਡਿਆ ਵੀਰੇ।
ਪਿੰਡ ਦੀ ਟੀਮ ਲਈ?
ਹਾਂਜੀ, ਨਹੀਂ ਨਹੀਂ, ਇੰਟਰ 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 ਕਾਲਜ ਖੇਡ।
ਹਾਂ। ਠੀਕ ਆ।
ਹਾਂਜੀ।
ਹੋਰ?
ਗੋਲਡ ਮੈਡਲ ਇੱਥੇ।
ਗੋਲਡ ਮੈਡਲ ਨਾ, ਵਾਹ ਕਿਆ ਬਾਤਾਂ, ਬਹੁਤ ਵੱਡੀ ਗੱਲ ਆ ਫਿਰ ਤਾਂ ਯਾਰ ਬਾਈ। ਤੇਰਾ ਨਾਮ ਪੂਰਾ ਕੀ ਆ?
ਪ੍ਰਭਜੀਤ ਸਿੰਘ।
ਪ੍ਰਭਜੀਤ ਸਿੰਘ। ਹੋਰ ਠੀਕ ਆ ਪ੍ਰਭ ਜੀ? ਬਲੌਗ ਪਾਵਾਂਗੇ ਯਾਰ, ਟੈਨਸ਼ਨ ਕਾਹਤੋਂ ਲੈਣਾ।
ਜੁੱਤਾ ਕਿੱਥੇ ਆ? ਜੁੱਤੇ ਕਿਵੇਂ ਆ?
ਵਧੀਆ ਭਾਈ, ਤੁਸੀਂ?
ਸੈੱਟ ਆ?
ਹਾਂਜੀ ਹਾਂਜੀ।
ਅੱਜ ਕਿਹੜੀ ਟੀਮ 'ਚ ਖੇਡਣਾ ਫਿਰ?
ਅੱਜ ਅਸੀਂ ਲੁਧਿਆਣੇ ਲਈ।
ਠੀਕ ਆ, ਪੂਰੇ ਫਿੱਟ ਆ?
ਹਾਂਜੀ, ਇਹ ਪੂਰੇ ਫਿੱਟ ਹੋ ਗਏ।
ਅੱਜ ਖੇਡੂੰਗਾ ਗੋਰੇ ਕਾਲੇ ਹਾਲੀਵੁੱਡ ਵਾਲਿਆਂ 'ਚ ਹੈਂ।
ਗੋਰੇ ਕਾਲੇ ਆ।
ਹਾਂ, ਨਹੀਂ ਠੀਕ ਆ ਬਾਈ, ਅੱਜ ਤਾਂ ਮੁੰਡਿਆਂ ਨੇ ਸਿਰਾ ਲਾਇਆ ਹੋਇਆ ਹੈ।
ਇਹਨਾਂ 'ਚ ਖੇਡਾਂਗੇ।
ਸਹੀ ਆ, ਸਹੀ ਆ। ਤੇਰੇ ਪਿੰਡ ਕਦੋਂ ਕੱਪ ਆ?
ਆਪਣੇ ਪੰਜ, ਛੇ, ਸੱਤ, ਅੱਠ ਦਾ ਹੀ ਫਰਵਰੀ ਦਾ।
ਫਰਵਰੀ ਦਾ, ਠੀਕ ਆ।
ਬਾਕੀ ਪੈਣੀ ਆਪਣੇ ਪਿੰਡ।
ਸਿਰਾ ਲੱਗੂਗਾ ਨਾ?
ਸਿਰਾ ਪੂਰਾ ਲੱਗੂਗਾ ਜੀ।
ਨਹੀਂ ਯਾਰ, ਠੀਕ ਆ।
ਨਜ਼ਾਰਾ ਬੰਨਾਂਗੇ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ।
ਉਧਰਲੇ ਪਾਸੇ ਕਹਿੰਦੇ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਪ੍ਰਦੀਪ ਸਾਡਾ ਵੀ ਕਹਿੰਦੇ ਰਾਊਵਾਲ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਜਿਹਦਾ ਸਨਮਾਨ ਕਹਿੰਦੇ ਪੰਜ ਫੁੱਟੇ ਕੱਪ ਦੇ ਨਾਲ ਤੇ ਨਾਲ ਕਹਿੰਦੇ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਸ਼ਾਮ ਸਿੰਘ ਅਟਾਰੀ ਨੌਜਵਾਨ ਸਭਾ ਕਹਿੰਦੇ ਰਾਊਵਾਲ ਦਿੱਤੀ ਗਈ ਹੈ। ਬਹੁਤ ਵੱਡੀ ਕਹਿੰਦੇ ਮੁਬਾਰਕਬਾਦ। ਇਧਰਲੇ ਪਾਸੇ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ। ਇੱਕ ਤਾੜੀ ਜ਼ੋਰਦਾਰ ਮਾਰੋ ਮੇਰੇ ਵੀਰੋ। ਇਹ ਪਿੰਡ ਦਾ ਮਾਣ ਆ ਕਹਿੰਦੇ ਖਿਡਾਰੀ, ਜਿਹੜੇ ਭਰਾ ਨੇ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਵੀ ਕਹਿੰਦੇ ਮੇਰੇ ਵੀਰੋ ਧੁੰਮਾਂ ਪਾਈਆਂ ਨੇ ਤੇ ਚਰਚੇ ਕਰਾਏ ਆ ਤੇ ਬਹੁਤ ਵੱਡਾ ਕਹਿੰਦੇ ਸਨਮਾਨ ਭਰਾ ਦਾ ਕੀਤਾ ਗਿਆ। ਬਹੁਤ ਵੱਡੀ ਮੁਬਾਰਕਬਾਦ ਔਰ ਸਾਰੇ ਵੀਰਾਂ ਦਾ ਦਿਲੋਂ ਸਤਿਕਾਰ ਹੈ। ਦੰਦਾਂ ਗੱਡੀ ਖਿੱਚਦਾ ਬਾਈ, ਇੱਕ ਤਾੜੀ ਮਾਰੋ ਜ਼ੋਰਦਾਰ। ਇਸ ਭਰਾ ਦੇ ਨਾਲ ਮੇਰੇ ਲਈ ਬੜੀ ਮਿਹਨਤ ਹੈ ਔਰ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਮਿਹਨਤਾਂ ਨੇ ਮੇਰੇ ਵੀਰੋ, ਮਿਹਨਤਾਂ ਕੀਤੀਆਂ ਨੇ, ਮਿਹਨਤਾਂ ਨੇ, ਤਾਂ ਹੀ ਕਿਸੇ ਗੱਲ ਦੀ ਚਿੰਤਾ ਨਹੀਂ। ਸੋਚ ਕਿਲੋ ਵੱਡੀ ਆ, ਰਹਿੰਦੀ ਗੱਲ ਬਾਬੇ ਨਾਨਕ ਤੇ ਛੱਡੀ ਹੈ। ਉਧਰਲੇ ਪਾਸੇ
ਇੱਕ ਮਾਰ ਦੋ ਤਾੜੀ ਵੀਰੇ ਜ਼ੋਰ ਨਾਲ। ਬਹੁਤ ਵੱਡੀ ਗੱਲ ਹੁੰਦੀ ਬਈ ਗੱਡੀ ਖਿੱਚਣੀ, ਉਹ ਵੀ ਦੰਦਾਂ ਦੇ ਨਾਲ ਮੇਰੇ ਵੀਰੋ। ਵਾਹ ਸੋਹਣਿਆ, ਜ਼ਰੂਰ ਮਾਣ ਤਾਣ ਕਰਿਓ ਵੀਰ ਦਾ, ਮਾਰੋ ਤਾੜੀ ਜ਼ੋਰ ਦੇ ਨਾਲ। ਬਹੁਤ ਵੱਡੀ ਗੱਲ ਆ ਮੇਰੇ ਵੀਰੋ, ਜ਼ਰੂਰ ਮਾਨ ਸਨਮਾਨ ਕਰੋ ਭਰਾ ਦਾ।
ਜੀ, ਹਰ ਸਾਲ ਦੀ ਤਰ੍ਹਾਂ ਜੀ ਬਾਰ੍ਹਵਾਂ ਫੁੱਟਬਾਲ ਟੂਰਨਾਮੈਂਟ ਜੀ ਪਿੰਡ ਰਾਊਵਾਲ ਵਿਖੇ ਹੋ ਰਿਹਾ ਜੀ, ਇਸ ਬਾਰੇ ਕੀ ਕਹਿਣਾ ਹੈ? ਹਾਂਜੀ।
ਹਾਂਜੀ, ਸਾਡੇ ਤਕਰੀਬਨ ਬਾਰਾਂ ਸਾਲ ਤੋਂ ਫੁੱਟਬਾਲ ਸੰਤ ਬਾਬਾ ਵਿਸਾਖਾ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਸਾਡੇ ਫੌਜੀ ਵੀਰ, ਲੱਭੀ ਵੀਰ, ਸਿੰਧੀ ਵੀਰ, ਉਹਨਾਂ ਦੇ ਸਾਰੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਪੂਰਾ ਬੜੀ ਬਹੁਤ ਹੀ ਧੂਮ-ਧਾਮ ਦੇ ਨਾਲ ਸਾਰੇ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਕਰਾਇਆ ਜਾ ਰਿਹਾ। ਬੜੇ ਲੰਮੇ ਸਮੇਂ ਤੋਂ ਚੱਲ ਰਿਹਾ।
ਹਰ ਸਾਲ ਦੀ ਤਰ੍ਹਾਂ ਹੀ ਪ੍ਰਬੰਧ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ ਜੀ?
ਇਸ ਸਾਲ ਜਿਹੜੀ ਇਨਾਮਾਂ ਦੀ ਵੰਡ ਆ ਪਹਿਲਾਂ ਨਾਲੋਂ ਜ਼ਿਆਦਾ, ਅਤੇ ਸਾਡੇ ਪਿੰਡ ਦਾ ਮੁੰਡਾ ਮਨਦੀਪ ਪ੍ਰਦੀਪ ਸਿੰਘ ਪ੍ਰਦੀਪ ਸਿੰਘ ਪ੍ਰਦੀਪ ਸਿੰਘ ਬਾਹਰ ਖੇਡ ਕੇ ਆਇਆ ਕਬੱਡੀ, ਉਹਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ, ਉਹ ਵੀ ਬਹੁਤ ਮਾਣ ਵਾਲੀ ਗੱਲ ਹੈ।
ਕਿੰਨੀ ਰਾ- ਅ, ਰਾਸ਼ੀ ਨਾਲ ਉਹਨਾਂ ਦਾ ਸਨਮਾਨ ਹੋਊਗਾ?
ਹਾਂਜੀ, ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਦੇ।
ਗਿਆਰਾਂ ਗਿਆਰਾਂ ਹਜ਼ਾਰ ਦੇ ਨਾਲ ਤੇ
ਗਿਆਰਾਂ ਹਜ਼ਾਰ ਤੇ ਪਲੱਸ ਪੰਜ ਫੁੱਟੇ ਕੱਪ ਨਾਲ ਅਸੀਂ ਸਾਡਾ ਪ੍ਰਦੀਪ, ਸਾਡੇ ਪਿੰਡ ਦਾ ਮੁੰਡਾ ਪ੍ਰਦੀਪ ਗਰੇਵਾਲ, ਕਬੱਡੀ ਖਿਡਾਰੀ ਇੰਟਰਨੈਸ਼ਨਲ, ਉਹਨਾਂ ਦਾ ਅੱਜ ਸਨਮਾਨ ਤਾਂ ਅਸੀਂ ਕਰ ਚੁੱਕੇ ਹਾਂ ਜੀ।
ਠੀਕ
ਉਹਨਾਂ ਨੇ ਜਾਣਾ ਸੀ ਮੈਚ ਖੇਡਣ, ਇਸ ਕਰਕੇ ਉਹਨਾਂ ਦਾ ਅੱਜ ਸਨਮਾਨ ਕਰ ਚੁੱਕੇ ਜੀ।
ਕਰ ਚੁੱਕੇ ਹੋ, ਠੀਕ ਹੈ। ਜੇ ਗੱਲ ਕਰੀਏ ਪਹਿਲਾ, ਦੂਜਾ, ਤੀਜਾ ਨਾਮ ਕੀ ਰੱਖਿਆ ਗਿਆ ਜੀ ਫੁੱਟਬਾਲ ਕੱਪ ਦਾ ਜੀ?
ਅੱਜ ਦਾ ਪਹਿਲਾ ਇਨਾਮ ਇਕਤਾਲੀ ਹਜ਼ਾਰ ਹੈ ਜੀ, ਦੂਜਾ ਇਕੱਤੀ ਹਜ਼ਾਰ।
ਸੈਮੀਫਾਈਨਲ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਚਾਰਾਂ ਟੀਮਾਂ ਨੂੰ।
ਇਕਵੰਜਾ ਇਕਵੰਜਾ ਸੌ, ਠੀਕ ਹੈ।
ਹਾਂਜੀ,
ਦੇਖੋ ਵੀਰੇ ਇੱਧਰ।
ਉਧਰ ਚਾਲੀ ਸਾਲਾਂ ਦੇ ਵਿੱਚ ਕਹਿੰਦੇ ਮਾਰਨੀ ਕਲੱਬ ਜਗਰਾਵਾਂ ਨੇ ਕਹਿੰਦੇ ਸਿਰਾ ਕਰਾਤਾ ਤੇ ਪਹਿਲਾ ਸਥਾਨ ਹਾਸਲ ਕੀਤਾ ਮੇਰੇ ਵੀਰੋ। ਇੱਕ ਤਾੜੀ ਵੱਡੀ ਸਾਰੀ ਮਾਰ ਦੋ। ਇੱਕ ਜਿੱਤ ਗਿਆ ਤੇ ਇੱਕ ਗਰਾਊਂਡ ਵਿੱਚ। ਆਓ ਜੀ ਯੂ ਐਸ ਏ ਵਾਲਿਓ, ਯੂ ਐਸ ਏ ਯੂਨਾਈਟਿਡ ਜਿਹੜੀ ਟੀਮ ਆ ਕਹਿੰਦੇ ਸੰਦੀਪ ਯੂ ਐਸ ਏ ਦੀ ਟੀਮ ਹੈ। ਇਹਨਾਂ ਨੇ ਮੇਰੇ ਵੀਰੋ ਜਿਹੜਾ ਦੂਜਾ ਸਥਾਨ ਹਾਸਲ ਕੀਤਾ, ਇਕੱਤੀ ਹਜ਼ਾਰ ਰੁਪਇਆ ਮੇਰੇ ਵੀਰੋ। ਬਹੁਤ ਤਗੜਾ ਖੇਡਿਆ ਹੈ, ਗੱਲਾਂ ਕਦੇ ਟਿਕਾਣੇ ਲੱਗੀਆਂ ਪਈਆਂ ਨੇ ਮੇਰੇ ਵੀਰੋ। ਬਹੁਤ ਵੱਡੀ ਮੁਬਾਰਕਬਾਦ ਹੈ, ਬਹੁਤ ਵਧੀਆ ਟੀਮ ਖੇਡੀ ਹੈ। ਲੱਗੇ ਰਹੋ ਦਾਦੇ ਕੇ ਹੱਥ ਹੱਥ ਫੜੋ, ਇਹਨੂੰ ਵੀ ਸੰਭਾਲੋ। ਉਹ ਤੂੰ ਫੜਦਾ
ਟੀਮ ਟੀਮ ਨੂੰ ਪੂਰੀ ਨਿਭਾਏ ਤੂੰ ਬਈ।
ਤੇ ਸਾਰੀ ਟੀਮ ਆ ਜਾਏ ਬਈ, ਸਾਰੀ ਟੀਮ ਆ ਜਾਏ ਬਈ। ਲਓ, ਪਹਿਲਾ ਕਦੇ ਪ੍ਰਾਈਜ਼ ਹਾਸਲ ਕੀਤਾ ਮੁੰਡਿਆਂ ਨੇ, ਬਹੁਤ ਤਗੜਾ ਖੇਡੇ ਮੇਰੇ ਵੀਰੋ, ਬਹੁਤ ਤਗੜਾ ਖੇਡਿਆ ਹੈ। ਹਾਂਜੀ, ਪਹਿਲਾ ਪ੍ਰਾਈਜ਼ ਹਾਸਲ ਕੀਤਾ ਮੁੰਡਿਆਂ ਨੇ ਮੇਰੇ ਵੀਰੋ, ਮਾਰਨਿੰਗ ਕਲੱਬ ਜਗਰਾਵਾਂ। ਉਧਰਲੇ ਪਾਸੇ ਡਾਂਜਰ ਬਹੁਤ ਤਗੜਾ ਖੇਡਿਆ ਮੇਰੇ ਵੀਰੋ, ਇੱਕ ਤਾੜੀ ਮਾਰ ਦੋ ਮੁੰਡੇ ਲਈ। ਯੂ ਐਸ ਏ ਯੂਨਾਈਟਿਡ ਲਈ ਮੇਰੇ ਵੀਰੋ ਬੈਸਟ ਖਿਡਾਰੀ ਹੈ। ਨਾਲ ਕਾਸ਼ੂ ਆ, ਕਾਸ਼ੂ ਪਹਿਲਾਂ ਤੂੰ ਆ ਜਾਣਾ, ਉਸ ਤੋਂ ਬਾਅਦ ਰਿੱਕੇ ਆਉਣਾ। ਰੇਕਾ ਸਾਹਿਬ ਵਾਲਾ ਕਦੇ ਤਗੜਾ ਖੇਡਿਆ ਇਧਰਲੇ ਪਾਸੇ, ਕਾਸ਼ੂ ਵੀ ਕਦੇ ਤਗੜਾ ਖੇਡਿਆ ਮੁੰਡਾ, ਬਹੁਤ ਕਦੇ ਚੋਟੀ ਆਪਣੇ ਸਾਡੀ ਖੇਡ ਦਾ। ਇੱਕ ਤਾੜੀ ਮਾਰ ਦੋ ਜੋ ਵੀਰ ਦੇ ਲਈ। ਛੋਟੀ ਉਮਰ ਦੇ ਵਿੱਚ ਕਦੇ ਵੱਡੇ ਮਾਣ ਹਾਸਲ ਕੀਤੇ ਮੇਰੇ ਵੀਰੋ। ਪਲੇਅਰ ਦਾ ਟੂਰਨਾਮੈਂਟ ਰਿੱਕਾ ਕਦੇ ਸਰਾਬਾ, ਇੱਕ ਤਾੜੀ ਵੱਡੀ ਸਾਰੀ ਮਾਰਿਓ ਮੇਰੇ ਵੀਰੋ। ਆਹ ਮੁੰਡੇ ਨੇ ਕਦੇ ਸਾਰਾ ਟੂਰਨਾਮੈਂਟ ਤਗੜਾ ਖੇਡਿਆ ਔਰ ਬਹੁਤ ਵੱਡੀ ਮੁਬਾਰਕਬਾਦ ਭਰਾ ਸਾਡੇ ਨੂੰ।